ਅੱਜ ਸੰਗਰੂਰ ਬੱਸ ਸਟੈਂਡ ਤੇ ਸੰਗਰੂਰ ਪੁਲਿਸ ਵੱਲੋਂ ਅਪ੍ਰੇਸ਼ਨ ਕਾਸੋ ਦੇ ਤਹਿਤ ਡੀਐਸਪੀ ਸੁਖਦੇਵ ਸਿੰਘ ਦੀ ਅਗਵਾਈ ਦੇ ਵਿੱਚ ਬੱਸ ਸਟੈਂਡ ਸੰਗਰੂਰ ਵਿਖੇ ਸੰਗਰੂਰ ਪੁਲਿਸ ਦੁਆਰਾ ਵਿਸ਼ੇਸ਼ ਚੈਕਿੰਗ ਕੀਤੀ ਗਈ, ਜਿੱਥੇ ਰਾਹਗੀਰਾਂ ਦੇ ਬੈਗ ਚੈੱਕ ਕੀਤੇ ਗਏ, ਉੱਥੇ ਹੀ ਦੁਕਾਨਦਾਰਾਂ ਦੀ ਦੁਕਾਨਾਂ ਵੀ ਚੈੱਕ ਕੀਤੀਆਂ ਗਈਆਂ। ਉੱਥੇ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਸੁਖਦੇਵ ਸਿੰਘ ਨੇ ਕਿਹਾ ਕਿ ਮਾਨਯੋਗ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਬੱਸ ਸਟੈਂਡ ਸੰਗਰੂਰ ਦੀ ਚੈਕਿੰਗ ਕੀਤੀ ਗਈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਹੁਣ ਜੋ ਨਸ਼ਾ ਤਸਕਰ ਨੇ, ਉਹ ਪਬਲਿਕ ਟਰਾਂਸਪੋਰਟ ਦਾ ਸਹਾਰਾ ਲੈਣ ਲੱਗ ਪਏ ਨੇ, ਇਸ ਲਈ ਬੱਸ ਸਟੈਂਡ ਦੀ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮਚਾਰੀ ਵੀ ਮੌਜੂਦ ਸੀ। ਪਰ ਉੱਥੇ ਉਹਨਾਂ ਨੇ ਕਿਹਾ ਕਿ ਸੰਗਰੂਰ ਬੱਸ ਸਟੈਂਡ ਵਿਖੇ ਪੱਕੇ ਤੌਰ ਦੇ ਉੱਤੇ ਮਹਿਲਾ ਪੁਲਿਸ ਕਾਂਸਟੇਬਲ ਵੀ ਤਾਇਨਾਤ ਕੀਤੇ ਗਏ ਨੇ, ਤਾਂ ਜੋ ਕੋਈ ਵੀ ਅਣਹੋਣੀ ਘਟਨਾ ਵਾਪਰਦੀ ਹੈ ਤਾਂ ਤੁਰੰਤ ਉਹਨਾਂ ਦੇ ਨਾਲ ਸੰਪਰਕ ਸਾਧਿਆ ਜਾਏ। ਪਰ ਉੱਥੇ ਹੀ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਸ ਦੇ ਵਿੱਚ ਸੰਗਰੂਰ ਪੁਲਿਸ ਦਾ ਵੱਧ ਚੜ੍ਹ ਕੇ ਸਾਥ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਹੈ ਜਾਂ ਕੋਈ ਅਣਜਾਣ ਵਸਤੂ ਪਈ ਹੈ, ਤਾਂ ਤੁਰੰਤ ਸੰਗਰੂਰ ਪੁਲਿਸ ਨੂੰ ਸੂਚਿਤ ਕੀਤਾ ਜਾਏ।
ਕੀ ਨਾਮ ਹੈ ਜੀ?
ਮੱਖਣ ਸਿੰਘ ਜੀ।
ਇੱਥੇ
ਮੈਂ ਬੱਸ ਸਟੈਂਡ ਡਿਊਟੀ ਕਰਦਾ ਪੰਜਾਬ ਰੋਡਵੇਜ਼ ਵੱਲੋਂ।
ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਚੈਕਿੰਗ ਕੀਤੀ ਗਈ, ਕੀ ਕਹਿਣਾ?
ਹਾਂਜੀ, ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਸਾਡੇ ਮਾਨਯੋਗ ਡਿਪਟੀ ਸਾਹਿਬ ਸੁਖਦੇਵ ਸਿੰਘ ਵਿਰਕ ਤੇ ਸਾਡੇ ਸਿਟੀ ਦੇ ਐਸਐਚਓ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਹਰ ਹਫਤੇ ਤਕਰੀਬਨ ਅਸੀਂ ਦੇਖਦੇ ਹਾਂ, ਬੱਸ ਸਟੈਂਡ ਦੇ ਵਿੱਚ ਬਹੁਤ ਹੀ ਸੁਚਾਰੂ ਢੰਗ ਨਾਲ ਸਰਚ ਕਰਦੇ ਨੇ, ਗਲਤ ਅਨਸਰਾਂ ਨੂੰ ਨਿਗਰਾਨੀ ਕਰਦੇ ਨੇ ਤੇ ਹਰ ਇੱਕ ਦੇ ਜੋ ਵੀ ਟੈਚੀ ਵਗੈਰਾ, ਬੈਗ ਵਗੈਰਾ ਸਰ ਦੇਖਦੇ ਨੇ ਵੀ ਕੋਈ ਗਲਤ ਅਨਸਰ ਨਾ ਹੋਵੇ, ਗਲਤ ਚੀਜ਼ ਨਾ ਹੋਵੇ। ਦੂਸਰਾ, ਬੱਸ ਸਟੈਂਡ ਦੇ ਵਿੱਚ ਸਾਡੇ ਬਲਵਿੰਦਰ ਸਿੰਘ ਦੀ ਡਿਊਟੀ ਹੈ, ਨਾਲ ਉਹਨਾਂ ਦੇ ਨਾਲ ਦੋ ਕਾਂਸਟੇਬਲ, ਹੈੱਡ ਕਾਂਸਟੇਬਲ ਲੜਕੀਆਂ ਲੱਗੀਆਂ ਹੋਈਆਂ ਨੇ, ਜੋ ਕਿ ਇਹ ਹਰ ਰੋਜ਼ ਬੱਸ ਸਟੈਂਡ ਦੇ ਵਿੱਚ ਬਹੁਤ ਹੀ ਸੁਚਾਰੂ ਢੰਗ ਨਾਲ ਗਲਤ ਅਨਸਰਾਂ ਨੂੰ ਨੱਥ ਪਾਉਂਦੇ ਨੇ ਤੇ ਉਹਨਾਂ ਨੂੰ ਸਮਝਾਉਂਦੇ ਨੇ। ਇਹਨਾਂ ਦੇ ਨਾਲ ਵੀ ਸਾਨੂੰ ਬੱਸ ਸਟੈਂਡ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਦਾ ਡੇਲੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਸਰ, ਅੱਜ ਇੱਥੇ ਬੱਸ ਸਟੈਂਡ ਚੈਕਿੰਗ ਕੀਤੀ ਗਈ ਹੈ, ਕੀ ਉੱਥੇ ਕੁਛ ਮਿਲਿਆ?
ਇਹ ਸਾਡਾ ਅੱਜ ਦਾ ਜਿਹੜਾ search and cordon and search operation ਸੀਗਾ, ਰੈਗੂਲਰ ਡਰਾਈਵ ਹੈ ਸਾਡੀ, ਤਾਂ ਇਹ ਹਰ ਹਫਤੇ ਦਸ ਦਿਨ ਬਾਅਦ ਅਸੀਂ ਇੱਥੇ ਕਰਦੇ ਹਾਂ। ਇਹਦਾ ਸਾਡਾ ਪਰਪਸ ਹੈ ਕਿ ਜਿਹੜੇ ਬੱਸ ਸਟੈਂਡ ਨੇ ਜਾਂ ਰੇਲਵੇ ਸਟੇਸ਼ਨ ਨੇ, ਇੱਕ ਆਵਾਜਾਈ ਦਾ ਮੇਨ ਕੇਂਦਰ ਹੁੰਦੇ ਆ ਤੇ ਆਮ ਤੌਰ ਤੇ ਮਾੜੇ ਅਨਸਰ ਇਹਨਾਂ ਜਗ੍ਹਾ ਨੂੰ ਕਈ ਵਾਰੀ ਇੱਕ ਅ, ਜ਼ਰੀਏ ਦੇ ਤੌਰ ਤੇ ਵਰਤਦੇ ਨੇ। ਬੱਸਾਂ ਦੇ ਜ਼ਰੀਏ ਤਾਂ ਹੋਰ ਹਰ ਤਰ੍ਹਾਂ ਦੀ ਕੋਈ ਨਾ ਕੋਈ ਕ੍ਰਿਮੀਨਲ ਐਕਟੀਵਿਟੀ ਕਰਦੇ ਨੇ। ਉਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅਸੀਂ surprise cordon and search operation ਚਲਾਉਂਦੇ ਰਹਿੰਦੇ ਹਾਂ। ਉਸੇ ਮੁਹਿੰਮ ਤਹਿਤ ਇਹ ਅੱਜ ਸਰਚ ਆਪਰੇਸ਼ਨ ਕੀਤਾ। ਅਸੀਂ ਇੱਥੇ ਜਿੰਨੇ ਵੀ ਕੋਈ ਸਟਾਲਸ ਨੇ ਉਹ ਚੈੱਕ ਕੀਤੇ ਨੇ, ਜਿੰਨੀਆਂ ਵੀ ਬੱਸਾਂ ਨੇ ਉਹ ਚੈੱਕ ਕੀਤੀਆਂ, ਨਾਲ ਸ਼ਾਪਸ ਨੇ ਉਹ ਚੈੱਕ ਕੀਤੀਆਂ, ਜਿਹੜੀ ਪਾਰਕਿੰਗ 'ਚ ਵਹੀਕਲ ਖੜ੍ਹੇ ਨੇ ਉਹ ਚੈੱਕ ਕੀਤੇ ਨੇ। ਇਸ ਤੋਂ ਇਲਾਵਾ ਜਿਹੜੇ ਪੈਸੇਂਜਰ ਨੇ ਦੂਰ ਦੁਰਾਡੇ ਤੋਂ ਆਉਣ ਵਾਲੇ, ਉਹਨਾਂ ਦਾ ਲੱਗੇਜ ਚੈੱਕ ਕੀਤਾ। ਸਾਡੇ ਨਾਲ ਐਸ ਐਚ ਓ ਸਾਹਿਬਾਨ ਨੇ ਅਤੇ ਲੇਡੀ ਫੋਰਸ ਹੈ, ਸਾਰਿਆਂ ਦੀ ਮਦਦ ਨਾਲ, ਏ ਆਰ ਪੀ ਟੀਮਾਂ ਨੇ, ਉਹਨਾਂ ਦੀ ਮਦਦ ਨਾਲ ਅਸੀਂ ਇਹ ਚੈੱਕ ਕੀਤਾ।
ਸਰ, ਕਿੰਨੇ ਮੁਲਾਜ਼ਮਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਉਰੇ ਟੁਕੜੀ ਆਈ ਸੀ, ਜਿਨ੍ਹਾਂ ਨੇ ਸਰਚ ਕੀਤੀ?
ਅੱਜ ਸੱਠ ਦੇ ਕਰੀਬ ਅਸੀਂ ਮੁਲਾਜ਼ਮਾਂ ਦੀ ਹੈਲਪ ਨਾਲ ਇਹ ਚੈੱਕ ਕੀਤੇ ਨੇ। ਸਭ ਤੋਂ ਮੇਨ ਗੱਲ ਜਿਹੜੀ ਇੱਥੇ ਤੁਸੀਂ ਦੇਖਿਆ ਕਿ ਜਿਹੜੇ ਅੱਡੇ 'ਤੇ ਟਰਾਂਸਪੋਰਟਰਸ ਨੇ ਜਾਂ ਜਿਹੜਾ ਸਟਾਫ ਹੈ ਇੱਥੋਂ ਪੀ ਆਰ ਟੀ ਸੀ ਦਾ ਜਾਂ ਪੰਜਾਬ ਰੋਡਵੇਜ਼ ਦਾ, ਉਹ ਉਚੇਚੇ ਤੌਰ 'ਤੇ ਆ ਕੇ ਉਹਨਾਂ ਨੂੰ ਮਿਲੇ ਨੇ ਅਤੇ ਉਹਨਾਂ ਨੇ ਦੱਸਿਆ ਕਿ ਇੱਥੇ ਜਿਹੜੀ ਅਸੀਂ ਰੈਗੂਲਰ ਸਿਕਿਉਰਿਟੀ ਲਾਈ ਹੈ, ਦੋ ਤਿੰਨ ਮੁਲਾਜ਼ਮ ਅਸੀਂ ਦਿਨੇ ਇੱਥੇ ਰੈਗੂਲਰ ਲਾਏ ਨੇ, ਜਦੋਂ ਦੇ ਇੱਥੇ ਉਹ ਡਿਊਟੀ ਕਰ ਰਹੇ ਨੇ ਕਰਮਚਾਰੀ, ਉਸ ਤੋਂ ਬਾਅਦ ਇੱਥੇ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਲੜਕੀਆਂ ਦੀ ਈਵ ਟੀਜ਼ਿੰਗ ਦਾ ਕੋਈ ਮਸਲਾ ਨਹੀਂ ਆਇਆ, ਕੋਈ ਕਿਸੇ ਤਰੀਕੇ ਦੀ ਜਿਹਨੂੰ ਕਹਿ ਦਈਏ ਕਿ ਨੌਨਸੈਂਸ ਇੱਥੇ ਕ੍ਰੀਏਟ ਨਹੀਂ ਹੋਈ ਅਤੇ ਇਸ ਚੀਜ਼ ਨੂੰ ਅਸੀਂ ਫਿਊਚਰ 'ਚ ਵੀ ਇਨਸ਼ੋਰ ਕਰਾਂਗੇ।